ਪੰਜਾਬ ਅੰਦਰ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਚੱਲ ਰਹੀ ਮੁਹਿੰਮ ਦਾ ਅਸਰ ਫ਼ਿਲੌਰ ਵਿਖੇ ਵੀ ਦੇਖਣ ਨੂੰ ਮਿਲਿਆ, ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਪ੍ਰਵਾਸੀ ਫੜੀ ਰੇਹੜੀ ਵਾਲਿਆਂ ਨੂੰ ਇੱਥੋਂ ਆਪਣਾ ਸਮਾਨ ਸਮੇਟ ਕੇ ਚਲੇ ਜਾਣ ਲਈ ਕਿਹਾ ਗਿਆ। ਨਿਹੰਗਾਂ ਨੇ ਕਿਹਾ ਕਿ ਹੁਣ ਤੁਹਾਡਾ ਇੱਥੋਂ ਵੀਜ਼ਾ ਖਤਮ ਹੋ ਚੁੱਕਾ ਹੈ, ਇਸ ਕਰਕੇ ਪੰਜਾਬ ਤੋਂ ਬਾਹਰ ਚਲੇ ਜਾਓ। ਨਿਹੰਗ ਸਿੰਘਾਂ ਨੇ ਦੱਸਿਆ ਕਿ ਹੁਸ਼ਿਆਰਪੁਰ ਵਿਖੇ ਵਾਪਰੀ ਦੁਖਦਾਈ ਘਟਨਾ ਦੇ ਕਾਰਨ ਪੰਜਾਬ ਭਰ ਵਿੱਚ ਪ੍ਰਵਾਸੀ ਵਿਅਕਤੀ ਜੋ ਕਿ ਨਜਾਇਜ਼ ਤੌਰ ਤੇ ਪੰਜਾਬ ਅੰਦਰ ਰਹਿ ਰਹੇ ਹਨ, ਉਹਨਾਂ ਦਾ ਕੋਈ ਵੀ ਪਛਾਣ ਪੱਤਰ ਨਹੀਂ ਹੈ, ਉਹਨਾਂ ਨੂੰ ਪੰਜਾਬ ਤੋਂ ਬਾਹਰ ਕੀਤਾ ਜਾਵੇ। ਇਸ ਤੋਂ ਬਾਅਦ ਫ਼ਿਲੌਰ ਵਿੱਚ ਹਫੜਾ ਦਫੜੀ ਮਚ ਗਈ ਤੇ ਮੌਕੇ ਤੇ SHO ਫ਼ਿਲੌਰ ਪੁਲਿਸ ਪਾਰਟੀ ਸਮੇਤ ਪਹੁੰਚੇ, ਜਿਨ੍ਹਾਂ ਨੇ ਨਿਹੰਗ ਸਿੰਘ ਜਥੇਬੰਦੀਆਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਇਸ ਬਾਰੇ ਲੋਕਲ ਪ੍ਰਸ਼ਾਸਨ ਅਤੇ DC Jalandhar ਸਾਹਿਬ ਦੇ ਨਾਲ ਗੱਲਬਾਤ ਕਰਨ। ਉਧਰ ਨਿਹੰਗ ਸਿੰਘਾਂ ਨੇ ਕਿਹਾ ਕਿ ਅੱਜ ਉਹਨਾਂ ਨੇ ਫੜੀ ਰੇਹੜੀ ਵਾਲਿਆਂ ਨੂੰ ਵਾਰਨਿੰਗ ਦੇ ਦਿੱਤੀ ਹੈ। ਇਸ ਬਾਰੇ ਉਹ ਲੋਕਲ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਨਗੇ ਅਤੇ ਜੇਕਰ ਲੋੜ ਪਈ ਤਾਂ ਮੁੜ ਕਾਰਵਾਈ ਕੀਤੀ ਜਾਵੇਗੀ।
ਤੁਹਾਡੇ ਬੰਦਿਆਂ ਨੇ ਉੱਥੇ ਜੋ ਕੀਤਾ, ਉਹਦੇ ਕਰਕੇ ਅਸੀਂ ਕਹਿਣ ਲੱਗੇ ਹਾਂ, ਨਹੀਂ ਤਾਂ ਇੰਨੇ ਚਿਰ ਦਾ ਕਿਸੇ ਨੇ ਨਹੀਂ ਕਿਹਾ, ਠੀਕ ਹੈ ਜੀ। ਪਰ ਤੁਹਾਡੇ ਬੰਦੇ ਹੁਣ ਸਿਰ ਤੇ ਚੜ੍ਹ ਕੇ ਤਾਂਡਵ ਕਰ ਰਹੇ ਆ ਜੀ, ਤੇ ਇਹ ਅਸੀਂ ਕਰਵਾ ਨਹੀਂ ਸਕਦੇ।
ਦਿਨੋਂ ਦਿਨ ਵਾਰਦਾਤ ਵੱਧਦੀ ਜਾਂਦੀ ਆ।
ਵਾਰਦਾਤ ਵੱਧਦੀ ਜਾਂਦੀ ਆ। ਇਹਨੂੰ ਇਕੱਠਾ ਕਰੋ, 5 ਮਿੰਟ 'ਚ ਇਕੱਠੀਆਂ ਕਰ ਲਓ ਇਹਨਾਂ ਨੂੰ, ਕਰ ਲਓ ਫਟਾਫਟ। ਭਾਈ ਸਾਹਿਬ, ਰੇਹੜੀਆਂ ਵਾਲੇ ਨੂੰ ਵਾਰਨਿੰਗ ਦੇ ਕੇ ਇੱਕ ਵਾਰੀ ਚੱਲ ਜਾਣਾ, ਹਫ਼ਤੇ ਦਾ ਟਾਈਮ ਆ ਇਹਨਾਂ ਕੋਲ। ਜੇ ਹਫ਼ਤੇ 'ਚ ਖਾਲੀ ਕਰਨਗੇ ਤਾਂ ਠੀਕ ਆ, ਨਹੀਂ ਤਾਂ ਫਿਰ ਅਕਾਲ ਪੁਰਖ ਦੀ ਫੌਜ ਖਾਲੀ ਕਰਾਊਗੀ।
ਬਿਨਾਂ ਗੱਲ ਤੋਂ
ਰੋਕਿਆ ਸੀ ਨਾ, ਇੱਕ ਮਿੰਟ, ਰੋਕਿਆ ਸੀ ਨਾ, ਕੀ ਮੈਂ ਉੱਥੇ ਹੈਂ?
ਤੁਸੀਂ ਉੱਥੇ ਸੀਗੇ ਬਾਬਾ ਜੀ? ਤੁਸੀਂ ਉੱਥੇ ਸੀਗੇ?
ਸਾਰੀ ਵੀਡੀਓ ਚੱਲੀ, ਦੇਖੀ ਨਹੀਂ?
ਵੀਡੀਓ ਦੇਖੀ।
ਸਾਰਾ ਕੁਝ ਦੇਖਦਾ ਵਿੱਚ।
ਵੀਡੀਓ ਦੇਖੀ।
ਏਦਾਂ ਨਹੀਂ ਗੱਲ ਹੈਗੀ, ਗਲਤ ਗੱਲ ਨਹੀਂ।
ਨਹੀਂ, ਨਹੀਂ।
ਹਾਂ।
ਬਿਨਾਂ ਸਬੂਤ ਤੋਂ ਆਪਾਂ ਗੱਲ ਨਹੀਂ ਕਰ ਸਕਦੇ।
ਬਾਬਾ ਜੀ, ਸਬੂਤ ਦੀ ਗੱਲ ਕਰਦਾ, ਤੁਸੀਂ ਕੰਮ ਕਰੋ ਉੱਥੇ ਜੋ ਤੁਹਾਨੂੰ ਦੱਸਿਆ।
ਠੀਕ ਹੈ ਜੀ, ਬਾਕੀ ਤੁਸੀਂ ਜੋ ਕਰਨਾ ਤੁਸੀਂ ਕਰਕੇ ਵੇਖ ਲਓ। ਜੇ ਕਾਰਵਾਈ ਕਰ ਲਓ, ਕੋਈ ਚੱਕਰ ਨਹੀਂ, ਡਰਨ ਵਾਲੀ ਫੌਜ ਨਹੀਂ ਹੈਗੀ।
ਉਹ ਡਰਨਾ ਕਿਸੇ ਦਾ ਕਿਉਂ ਹੈ? ਕੋਈ ਵੀ ਨਹੀਂ ਡਰਦਾ ਕਿਸੇ ਤੋਂ, ਡਰਨ ਦੀ ਲੋੜ ਨਹੀਂ ਹੈਗੀ ਇਹਨੂੰ।
ਵੱਧ ਤੋਂ ਵੱਧ ਪਰਚੇ ਪੈ ਜਾਣਗੇ ਬੰਦਿਆਂ ਦੇ ਪੈਂਦੇ।
ਨਾ ਇਹ ਡਰਦੀ ਆ ਫੌਜ।
ਫੌਜਾਂ ਅੱਗੇ ਬਹੁਤ ਬੈਠੀਆਂ।
ਫੌਜਾਂ ਕੋਈ ਵੀ ਡਰਦੀਆਂ, ਫੌਜਾਂ ਸਾਰੀਆਂ।
ਫੌਜ ਆ ਇਹ। ਠੀਕ ਹੈ ਜੀ,
ਜਵਾਕ ਪਿਆਰ ਨਾਲ ਕਹਿਣਾ, ਸਾਰੀ ਗੱਲ ਸਮਝਾ ਗੱਲ ਹੈਗੀ ਹੈ। ਤੁਸੀਂ ਆਹ ਕੰਮ ਕਰੋ, ਏਦਾਂ ਕਰੋ ਜਾਂ ਕਰਨਾ।
ਜਵਾਕ ਨਾਲ ਹੋਇਆ, ਗਲਤ ਕੰਮ ਹੋਇਆ ਆ।
ਬਾਰ-ਬਾਰ ਪਾਈ ਜਾ ਰਹੇ ਆ।
ਠੀਕ ਹੈ ਜੀ, ਵਾਰ-ਵਾਰ
ਨੂੰ ਨਹੀਂ ਫੜਦੇ ਹੈਗੇ, ਉਹ ਖਬਰ ਬਾਰ-ਬਾਰ ਪਾਈ ਜਾ ਰਹੇ ਆ।
ਇੱਕ
ਕੋਈ ਨਹੀਂ, ਪਹਿਲਾਂ ਜਾ ਕੇ ਕਾਰਪੋਰੇਸ਼ਨ ਵਾਲੇ ਨੂੰ ਦਿੰਦੇ ਆ, ਪਹਿਲਾਂ ਰੇਹੜੀਆਂ ਚੁਕਾਉਂਦੇ ਆ, ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਕਹਿੰਦੇ, ਡੀਸੀ ਸਾਹਿਬ ਨਾ ਕੁਛ ਕਰਨਗੇ ਫਿਰ ਬਾਬਾ ਜੀ ਇਹ ਨਾ ਕੋਈ ਵਿੱਚ ਆਵੇ।
ਕੋਈ ਨਾ, ਫਿਰ ਜੋ ਹੈਗਾ ਵੀ ਸਾਨੂੰ ਪਤਾ ਹੀ ਹੈ, ਜੋ ਕਿ ਤੁਹਾਨੂੰ ਵਚਨ ਖਲਾਸ ਕਰਨਗੇ, ਆਪ ਜਵਾਬ ਦੇਣਗੇ।
ਚੜ੍ਹਦੀ ਕਲਾ, ਚੜ੍ਹਦੀ ਕਲਾ, ਠੀਕ ਹੈ, ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਵੇਖ ਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਿਹੜੇ ਸਾਡੇ ਨਾਲ ਸਹਿਮਤ ਨੇ ਉਹ ਸਾਡੇ ਨਾਲ ਜਾ ਸਕਦੇ ਆ, ਬਾਕੀ ਆਪਣੇ ਆਪਣੇ ਆਗਿਆ ਜੀ, ਜਿੱਥੇ ਤੁਸੀਂ ਜਾਣਾ ਜਾ ਸਕਦੇ ਆ। ਪਰ ਇਹ ਇੱਕ ਗੱਲ ਸੋਚ ਲਿਓ, ਕੱਲ ਨੂੰ ਜੋ ਹੋਇਆ ਆਪਣੇ ਬੱਚਿਆਂ ਨਾਲ ਵੀ ਹੋ ਸਕਦਾ। ਇਹ ਦਿਲ ਤੇ ਦਰਦ ਲੈ ਕੇ ਚੱਲਣਾ ਪੈਣਾ। ਇੱਕ ਵਾਰੀ ਗਲਤੀ ਕੀਤੀ ਤੇ ਬਾਕੀ ਕਿਉਂ ਕਸੂਰਵਾਰ ਨੇ? ਮੇਨ ਮੁੱਦਾ ਇਹ ਆ ਕਿ ਜੇ ਪੰਜਾਬੀ ਭਾਈ ਬਾਹਰ ਜਾ ਕੇ ਕਿਤੇ ਜਗ੍ਹਾ ਲੈ ਕੇ ਦਿਖਾ ਦੇਵੇ ਤਾਂ ਉਹਦੇ ਨਾਲ ਕੀ ਸਲੂਕ ਕੀਤਾ ਜਾਂਦਾ ਵੀ ਭਾਈ ਨਹੀਂ ਜਗ੍ਹਾ ਮਿਲ ਸਕਦੀ। ਇਹ ਇਹਨਾਂ ਨੂੰ ਕੀ ਹੱਕ ਆ? ਬਾਰਡਰਾਂ ਦੇ ਉੱਤੇ ਇਹਨਾਂ ਦੀ ਇਮੀਗ੍ਰੇਸ਼ਨ ਹੁੰਦੀ ਆ? ਕਿੰਨੇ ਇਹਨਾਂ ਨੇ ਕਤਲ ਕੀਤੇ ਆ, ਕਿੰਨੇ ਇਹਨਾਂ ਨੇ ਕੀ ਕੀਤਾ ਆ? ਕਿਉਂ ਕਿ 90% ਪ੍ਰਵਾਸੀ ਕ੍ਰਿਮੀਨਲ ਆ। ਨਾ ਆਪਾਂ ਕਮਰਾ ਦੇਣ ਲੱਗੇ ਦੇਖਦੇ ਆ ਤੇ ਨਾ ਆਪਾਂ ਇਹਨਾਂ ਨੂੰ ਪੰਜਾਬ 'ਚ ਵੜਨ ਲੱਗੇ ਦੇਖਦੇ ਆ। ਇਹ ਸਭ ਤੋਂ ਵੱਡੀ ਸਰਕਾਰ ਦੀ ਗਲਤੀ ਆ। ਠੀਕ ਹੈ ਜੀ, ਇਹੀ ਸੁਧਾਰ ਕਰਨਾ ਚਾਹੁੰਦੇ ਹਾਂ ਅਸੀਂ। ਜੇ ਕਹਿੰਦੇ ਨਾ ਵੀ ਚਾਹੁੰਦੇ ਆ ਜੋ ਸਾਰੇ ਪਾਸੇ ਚੱਲਦੀ ਆ।
ਹੁਣ ਜਾਓਗੇ, ਨਗਰ ਕੌਂਸਲ ਜਾਓਗੇ, ਠੀਕ ਹੈ ਨਾ? ਉਸ ਤੋਂ ਬਾਅਦ ਫਿਰ ਤੁਸੀਂ ਡੀਸੀ ਸਾਹਿਬ ਨੂੰ ਮਿਲੋਗੇ, ਉਸ ਤੋਂ ਬਾਅਦ ਤੁਸੀਂ ਦੁਬਾਰਾ ਕਾਰਵਾਈ ਆਪਣੀ ਕਰੋਗੇ।
ਨਹੀਂ, ਕੋਈ ਗੱਲ ਨਹੀਂ, ਹੁਣ ਨਗਰ ਕੌਂਸਲ ਨੂੰ ਅਸੀਂ ਸਵੇਰੇ ਮਿਲਾਂਗੇ। ਠੀਕ ਹੈ ਜੀ, ਤੇ ਜਿੱਦਾਂ ਸਾਨੂੰ ਹੁਕਮ ਹੋਇਆ ਜਥੇਦਾਰ ਕੁਲਵਿੰਦਰ ਸਿੰਘ ਜੀ ਕੰਗ ਜੀ ਦਾ, ਠੀਕ ਹੈ ਜੀ, ਤੇ ਜੇ ਅਸੀਂ ਕੱਲ ਨੂੰ ਸਵੇਰ ਨੂੰ ਨਗਰ ਕੌਂਸਲ ਨੂੰ ਮਿਲਾਂਗੇ, ਉਸ ਤੋਂ ਬਾਅਦ ਡੀਸੀ ਨੂੰ ਮਿਲਾਂਗੇ। ਠੀਕ ਹੈ ਜੀ, ਉਹ ਜੋ ਟਾਈਮ ਦੇਣਗੇ, 2 ਦਿਨ, 4 ਦਿਨ, ਹਫਤੇ ਦਾ, ਕੋਈ ਗੱਲ ਨਹੀਂ, ਖੁੱਲੇ ਦਿਲ ਨਾਲ ਟਾਈਮ ਦੇ ਦਾਂਗੇ ਅਸੀਂ।
ਠੀਕ ਹੈ ਜੀ।
ਉਸ ਤੋਂ ਬਾਅਦ ਸਾਡੀ ਕਾਰਵਾਈ ਆਪਣੀ ਹੋਏਗੀ।
ਅਸੀਂ ਰੇਹੜੀਆਂ ਵਾਲਿਆਂ ਨਾਲ ਇਹ ਗੱਲਬਾਤ ਕੀਤੀ ਜੀ ਵੀ ਰੇਹੜੀਆਂ ਆਪਣੀਆਂ ਤੁਸੀਂ ਖਾਲੀ ਕਰਕੇ ਤੇ ਆਪਣੇ ਆਪਣੇ ਵਾਪਸ ਮੁੜ ਜਾਓ ਘਰਾਂ ਨੂੰ ਵੀ ਜਿਹੜੇ ਬੰਦੇ ਨੇ ਕੰਮ ਕੀਤਾ ਗਲਤ 4 ਸਾਲ ਦੇ ਬੱਚੇ ਦੇ ਨਾਲ, ਤਰਸ ਤੇ ਨਹੀਂ ਕੀਤਾ, ਉਹਨੇ ਆਪਣੇ ਮਾਂ ਪਿਓ ਨੂੰ ਕਿੰਨਾ ਚੇਤੇ ਕੀਤਾ ਹੋਊਗਾ ਜਦੋਂ ਇਦਾਂ ਦਾ ਕੰਮ ਹੋਇਆ, ਕਿੰਨਾ ਚੇਤੇ ਕੀਤਾ ਆਪਣੇ ਮਾਂ ਪਿਓ ਨੂੰ, ਭੁੱਬਾਂ ਮਾਰੀਆਂ ਹੋਣੀਆਂ ਵੀ ਮੈਨੂੰ ਕੋਈ ਛਡਾਵੇ।
ਜੀ। ਜੀ। ਜੀ।
ਉਹ ਦਰਖਤ ਨੇ ਛੱਡਿਆ ਨਹੀਂ ਉਹਨੂੰ।
ਜੀ।
ਠੀਕ ਹੈ ਜੀ, ਉਹਨੇ ਮਾਸਾ ਉਹਦੇ ਤੇ ਤਰਸ ਨਹੀਂ ਕੀਤਾ। ਇੱਥੋਂ ਦੇ ਜਿਹੜੀਆਂ ਸਰਕਾਰਾਂ ਨੇ, ਫਿਲੌਰ ਦੇ ਜਾਂ ਐਮਸੀ ਹੋ ਗਏ ਜਾਂ ਲੰਬੜਦਾਰ ਪ੍ਰਧਾਨ ਹੋ ਗਏ, ਇਹ ਸਾਰੇ ਭਈਆਂ ਨਾਲ ਵਿਕੇ ਹੋਏ ਨੇ।
ਜੀ। ਜੀ। ਜੀ।
ਇਹਨਾਂ ਦੇ ਘਰੇ ਰਾਸ਼ਨ ਪਹੁੰਚਦਾ ਆ, ਹਫਤਾ ਪਹੁੰਚਦਾ, ਪੈਸੇ ਪਹੁੰਚਦੇ ਇਹਨਾਂ ਦੇ ਘਰੇ।
ਜੀ। ਜੀ।
ਇਹ ਭਈਆਂ ਨੂੰ ਜਾਣ ਨਹੀਂ ਦਿੰਦੇ। ਜਲਦੀ ਤੋਂ ਜਲਦੀ, ਠੀਕ ਹੈ ਜੀ, ਕੈਂਸਲ ਵੀ ਕੀਤੇ ਜਾਣ ਭਈਆਂ ਨੂੰ।
ਕੈਂਸਲ
ਜਿੱਦਾਂ ਮੌਕੇ ਤੇ ਐਸਐਚਓ ਸਾਹਿਬ ਆਇਆ, ਤੁਹਾਨੂੰ ਨਹੀਂ ਰੋਕ ਦਿੱਤਾ ਹੈਗਾ ਵੀ ਤੁਸੀਂ ਇਹ ਕੰਮ ਨਹੀਂ ਕਰ ਸਕਦੇ ਹੈਗੇ, ਠੀਕ ਆ ਨਾ? ਤੇ ਫਿਰ ਅਗਲੀ ਤੁਹਾਡੀ ਕੀ ਕਾਰਵਾਈ ਹੈ?
ਅਗਲੀ ਕਾਰਵਾਈ ਸਾਡੀ ਇਹ ਆ ਵੀ ਇਹਨਾਂ ਨੇ ਕਿਹਾ ਵੀ ਡੀਸੀ ਸਾਹਿਬ ਨੂੰ ਮਿਲ ਲਓ, ਉਹਨਾਂ ਨੂੰ ਮਿਲਾਂਗੇ, ਉਹਨਾਂ ਨੂੰ ਮੰਗ ਪੱਤਰ ਦਿੰਦੇ ਆ, ਉਹਨਾਂ ਨੂੰ ਵੀ ਹਫਤੇ 2 ਹਫਤੇ ਦਾ ਟਾਈਮ ਦਿੱਤਾ ਜਾਊਗਾ।
ਜੀ।
ਜੇ ਉਹ ਗੱਲ ਸੁਣਨਗੇ ਤਾਂ ਠੀਕ ਆ, ਨਹੀਂ ਤਾਂ ਗੁਰੂ ਦੀ ਲਾਡਲੀ ਫੌਜ ਆ, ਉਹ ਫਿਰ ਆਪਣੀ ਕਾਰਵਾਈ ਆਪ ਕਰੂਗੀ।
ਤੇ ਬਾਬਾ ਜੀ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਕੀ ਮੰਗ ਕਰਨੀ ਝਾੜੂ ਵਾਲਿਆਂ ਦੀ? ਉਹ ਤਾਂ ਝਾੜੂ ਵਾਲੇ ਹੈ ਹੀ ਵਿਕੇ ਹੋਏ ਆ ਸਾਰੇ ਹੀ। 92 ਐਮਐਲਏ ਇਹਨਾਂ ਦੇ ਜਿਹੜੇ।
ਪੰਜਾਬੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪੰਜਾਬੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਵੀ ਪੰਜਾਬੀ ਭਾਈਚਾਰਾ ਜਿਹੜਾ ਆ, ਉਹ ਭਈਆਂ ਨੂੰ ਜਲਦੀ ਤੋਂ ਜਲਦੀ ਨਾਲ ਇਕੱਠ ਹੋ ਕੇ ਪਿੰਡਾਂ ਦੇ ਵਿੱਚੋਂ ਮਤੇ ਪਾ ਕੇ ਭਈਆਂ ਨੂੰ ਬਾਹਰ ਕੱਢਿਆ ਜਾਵੇ।
ਜਲਦੀ ਤੋਂ ਜਲਦੀ ਇਹੀ ਪੰਜਾਬੀ ਭਾਈਚਾਰੇ ਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਜਿਹੜਾ ਇੱਕ ਦੁਖਦਾਈ ਘਟਨਾ ਪਹਿਲਾਂ ਹੋਈ ਸੀ ਕੁਝ ਦਿਨ ਪਹਿਲਾਂ, ਉਸ ਬੱਚੇ ਦੇ ਨਾਲ ਜੋ ਘਿਨਾਉਣੀ ਹਰਕਤ ਹੋਈ, ਉਹਨੂੰ ਜਿਹਨੇ ਕੀਤੀ ਸੀ ਫੜ ਕੇ ਅੰਦਰ ਦੇ ਦਿੱਤਾ। ਇਹ ਉਸ ਰੋਸ ਦੇ ਵਿੱਚ ਆਏ ਤਾਂ ਇਕੱਠੇ ਹੋਏ ਨੇ ਵੀ ਹਾਂ, ਜਿਹੜੇ ਪ੍ਰਵਾਸੀ ਮਜ਼ਦੂਰ ਨੇ ਮਿਹਨਤ ਕਰਨ, ਸੌਰੀ ਕਰਨ, ਪਰ ਗਲਤ ਕੰਮ ਕਿਉਂ ਕਰਦੇ ਆ? ਇਹਨਾਂ ਨੂੰ ਸਮਝਾਤਾ ਗਿਆ ਵਾ ਵੀ ਤੁਸੀਂ ਪਹਿਲਾਂ ਜਿਹੜਾ ਹੈਗਾ ਕਾਰਪੋਰੇਸ਼ਨ ਨਾਲ ਗੱਲ ਕਰੋ, ਜਿਹੜੀਆਂ ਰੇਹੜੀਆਂ ਲਵਾਉਂਦੇ ਆ, ਕਾਰਪੋਰੇਸ਼ਨ ਦਾ ਧੱਕਾ ਹੈਗਾ ਸਾਰਾ। ਉਸ ਤੋਂ ਇਲਾਵਾ ਬਾਕੀ ਜਿਹੜਾ ਹੈਗਾ ਅਗਲਾ ਕੰਮ ਹੈਗਾ, ਉਹ ਡੀਸੀ ਸਾਹਿਬ ਹੈਗੇ ਨੇ ਸਾਡੇ, ਪ੍ਰਸ਼ਾਸਨ ਸਾਰੇ ਜ਼ਿਲ੍ਹੇ ਦੇ ਇੰਚਾਰਜ ਨੇ, ਉਹਨਾਂ ਨਾਲ ਜਾ ਕੇ ਜੋ ਤੁਹਾਡੀ ਦੁੱਖ ਤਕਲੀਫ ਹੈਗੀ ਉਹ ਸਾਂਝੀ ਕਰੋ, ਉਹ ਤੁਹਾਨੂੰ ਜੋ ਆਦੇਸ਼ ਦੇਣਗੇ ਉਸ ਹਿਸਾਬ ਨਾਲ ਅੱਗੇ ਕੰਮ ਕਰ ਲਓ।
ਜੀ ਸਰ, ਇੱਕ ਹੋਰ ਇਹ ਗੱਲ ਹੈਗੀ ਆ, ਜਿੱਦਾਂ ਫਿਲੌਰ ਦੇ ਏਰੀਆ ਵਿੱਚ ਬਹੁਤ ਸਾਰੇ ਪ੍ਰਵਾਸੀ ਹੈਗੇ ਆ, ਤੁਸੀਂ ਆਪਣੇ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਕੁਝ ਤੁਸੀਂ ਅਨਾਉਂਸਮੈਂਟ ਕਰਵਾਈ ਹੈਗੀ ਆ ਵੀ ਜਿਹਨਾਂ ਦੇ ਕੋਈ ਆਇਡੈਂਟੀਫਿਕੇਸ਼ਨ ਹੈਗੀ ਆ ਜਾਂ ਵੈਰੀਫਿਕੇਸ਼ਨ ਕਰਵਾ ਲੈਣ, ਜਾਂ ਜਿਹੜੇ ਅਨਲੀਗਲ ਬੈਠੇ ਉਹਨਾਂ ਨੂੰ ਕੀ ਕੀਤਾ ਤੁਸੀਂ ਸਰ ਉਹਨਾਂ ਲਈ?
ਦੇਖੋ ਜੀ, ਇਹ ਜਿਹੜੇ ਆਪਣੇ ਐਮਸੀ ਸਾਹਿਬਾਨ ਹੈਗੇ ਨੇ ਜਾਂ ਪੰਜ ਤੇ ਨਾਲ ਸਰਪੰਚ ਪੰਚ ਹੈਗੇ ਨੇ, ਇਹਨਾਂ ਸਾਰਿਆਂ ਨੂੰ ਮੈਂ ਬੁਲਾ ਕੇ ਮੈਂ ਮੀਟਿੰਗ ਕੀਤੀ ਸੀਗੀ 3 ਦਿਨ ਪਹਿਲਾਂ ਵੀ ਜਿੰਨੇ ਵੀ ਤੁਹਾਡੇ ਏਰੀਏ ਦੇ ਵਿੱਚ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਦੀ ਮੈਨੂੰ ਲਿਸਟਾਂ ਦਿੱਤੀਆਂ ਜਾਣ। ਜੇਕਰ ਉਹ ਤੁਸੀਂ ਪਹਿਲਾਂ ਹੀ ਰਜਿਸਟਰਡ ਕਰਾਏ ਨੇ ਤਾਂ ਠੀਕ ਹੈ, ਜਿਹੜੇ ਰਜਿਸਟਰ ਨਹੀਂ ਹੋਏ ਉਹਨਾਂ ਦਾ ਸਾਰਾ ਬਾਇਓਡਾਟਾ ਲੈ ਕੇ ਸਾਂਝ ਕੇਂਦਰ ਜਮ੍ਹਾਂ ਕਰਾਇਆ ਜਾਵੇ।